ਕਿਹੜੇ ਕਿਹੜੇ ਬੰਦਿਆਂ ਨੇ ਆਹ ਚੀਜ਼ਾਂ ਨਾਲ ਮੱਥਾ ਲਾਇਆ, ਮਾੜੇ ਜਿਹੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਵੀਰ। ਅੱਜ ਸਰੋਂ ਕੱਢ ਕੇ ਲਿਆਏ, ਸਰੋਂ ਕੱਢਣ ਆਏ ਸੀਗੇ। ਚੱਲ ਮੈਂ ਸੋਚਿਆ ਯਾਰ ਫੇਰ ਵੀ ਮਹਾਂ ਕਣਕਾਂ ਕੱਢਦੇ ਰਹੇ ਆਪਾਂ ਇਸ ਲੂਟ। ਤੇ ਇਹ ਆਪਣਾ ਗੁਰਪ੍ਰੀਤ ਨਹੀਂ ਹੈਗਾ ਜੇਠੂ ਕੇ, ਪੀਤ ਕਹਿ ਦਿੰਦੇ ਆ ਪਿਆਰ ਦਾ ਨਾਂ ਇਹਨੂੰ, ਉਹ ਕੱਢਦਾ ਜੇਠੂ ਕੇ ਸਰੋਂ। ਜਿਹਨੇ ਕਢਾਉਣੀ ਆ ਤਾਂ ਬੇਸ਼ੱਕ ਆ ਜਾਇਆ ਕਰੋ। ਜੇ ਕੋਈ ਪ੍ਰੋਬਲਮ ਹੋਈ ਟਰਾਲੀ ਦੀ, ਉਹ ਚੱਕ ਕੇ ਵੀ ਲਿਆਉਂਦੇ ਆ ਖੇਤੋਂ, ਚੱਕ ਕੇ ਲਿਆਉਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਆਹ ਜੁਗਾੜ ਬਹੁਤ ਪਿਆਰਾ ਜੁਗਾੜ ਸੀ, ਬੜਾ ਉਦੋਂ ਰੌਣਕ ਹੁੰਦੀ ਜਦੋਂ ਕਣਕਾਂ ਕੱਢਦੇ ਹੁੰਦੇ ਸੀ। ਹੁਣ ਸਰਮਾਂ ਕੱਢਣੀਆਂ ਪੈ ਰਹੀਆਂ ਨੇ। ਐ ਆਹ ਇੱਕ ਟਰੈਕਟਰ ਚੱਲੀ ਜਾਂਦਾ, ਆਹ ਪੈਂਦਾ ਨਾ ਲਗਿਆ ਟਰੈਕਟਰ ਦਾ, ਉਦੋਂ ਐ ਨਜ਼ਾਰਾ ਆਉਂਦਾ ਹੁੰਦਾ ਸੀਗਾ ਵੀ ਕਿਹੜਾ ਬੰਦ ਕਰ ਦੂਗਾ, ਚਿਰ ਚਿਰ ਲਾਉਂਦੇ ਹੁੰਦੇ ਲੋਕਾਂ। ਬਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।